ਲਓ ਵੀ ਮਿੱਤਰੋ, ਕਈ ਵਾਰ ਆਪਾਂ ਟੀਕਾ ਭਰਾਉਣਾ ਹੁੰਦਾ ਨਾ, ਉਦੋਂ ਬਈ ਇਹੋ ਜਿਹੀਆਂ ਤਾਰਾਂ ਦੇਣੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ। ਜੇ ਕਈ ਵਾਰ ਮੰਨ ਕੇ ਚੱਲੋ ਆਪਾਂ ਏ ਆਈ ਕਰਾਉਂਦੇ ਹਾਂ, ਪਸ਼ੂ ਡਿਸਚਾਰਜ ਨਹੀਂ ਕਰਦਾ, ਜਾਂ ਆਪਾਂ ਕਹਿ ਦਿੰਦੇ ਹਾਂ ਸਾਰੀ ਹੀਟ ਲੰਘ ਜਾਣ ਦੇ, ਵੀ ਲਾਸਟ 'ਤੇ ਟੀਕਾ ਭਰਾਉਣਾ ਹੁੰਦਾ। ਅਤੇ ਬਈ ਜਿੰਨਾ ਚਿਰ ਪਸ਼ੂ ਕਈ ਵਾਰ ਪਤਾ ਨਹੀਂ ਲੱਗਦਾ, ਚਲੋ ਜਿੰਨਾ ਚਿਰ ਇਹੋ ਜਿਹਾ ਡਿਸਚਾਰਜ ਨਹੀਂ ਪਸ਼ੂ ਕਰਦਾ, ਮੰਨ ਕੇ ਚਲੋ ਲੰਬੀਆਂ ਤਾਰਾਂ ਗਿੱਠ ਗਿੱਠ ਦੋ ਦੋ ਤਿੰਨ ਤਿੰਨ ਗਿੱਠ ਲੰਬੀਆਂ ਤਾਰਾਂ। ਹੁਣ ਆਪਾਂ ਨੇ ਏ ਆਈ ਕਰੀ ਇਹਦੀ, ਕੱਲ੍ਹ ਇਹ ਸਾਰਾ ਦਿਨ ਰਿੰਗੀ ਅਤੇ ਇਹਨੇ ਡਿਸਚਾਰਜ ਕਰਿਆ, ਅਤੇ ਜਦੋਂ ਏ ਆਈ ਕੀਤੀ ਤਾਂ ਇਹਦੇ ਨਾਲ ਦਾ ਡਿਸਚਾਰਜ ਆਇਆ ਜਿਹੜਾ ਬਈ ਆ ਤੁਸੀਂ ਸਾਹਮਣੇ ਦੇਖ ਲਓ, ਗਾਂ ਡਰਦੀ ਹੈ, ਇਹ ਨਹੀਂ ਨੇੜੋਂ ਹੋ ਕੇ ਦਿਖ ਜਾਂਦਾ। ਇਹ ਬਿਲਕੁਲ ਸਾਫ਼ ਹੈ ਬਾਈ, ਜਮਾਂ ਐਨ ਪਾਰਦਰਸ਼ੀ ਸ਼ੀਸ਼ੇ ਵਾਂਗੂ ਆ ਜਿਹੜਾ ਇਹ ਮਤਲਬ ਡਿਸਚਾਰਜ ਕਰਿਆ ਇਹਨੇ। ਅਤੇ ਇਹਦੇ ਵਿੱਚ ਬਾਈ ਆਪਣੇ ਇੱਕ ਸੀਮਨ ਯੂਜ਼ ਕਰਿਆ ਅਤੇ ਇੱਕ ਨਾਲ ਹੀ ਇਹ ਕਨਸੀਵ ਹੋਊਗੀ ਬਾਈ। ਕਈ ਵਾਰੀ ਬਾਈ ਵੀਡੀਓ 'ਚ ਕਮੈਂਟ ਕਰਦੇ ਨੇ ਇਹ ਨਹੀਂ ਰਹਿੰਦੀਆਂ ਬਾਈ, ਸਭ ਕੁਛ ਰਹਿੰਦਾ ਬਾਈ। ਇਸ ਨੂੰ ਜਿਹੜਾ ਡਿਸਚਾਰਜ ਇਹੋ ਜਿਹਾ ਦਿਖਾਉਣ ਲੱਗ ਰਹੇ ਆ, ਇਹ ਬਹੁਤ ਜ਼ਰੂਰੀ ਹੁੰਦਾ। ਇਹ ਲੰਬਾ ਲਮਕਦਾ ਬਾਈ, ਘੱਟੋ ਘੱਟ ਖੁੱਚਾਂ ਤੱਕ ਵੀ ਜਾਂਦਾ ਇਹ। ਅਤੇ ਇਹਦੇ ਨਾਲ ਇੱਕ ਸੀਮਨ ਲਾਇਆ, ਇੱਕ ਸੀਮਨ ਦੇ ਨਾਲ ਜਿਹੜੀ ਗਾਂ ਹੈ ਕਨਸੀਵ ਕਰੂਗੀ। ਅਤੇ ਇਹ ਚੀਜ਼ਾਂ ਦਾ ਬਾਈ ਤੁਸੀਂ ਪੂਰਾ ਪੂਰਾ ਖਿਆਲ ਰੱਖਣਾ, ਭਰਨ ਵਾਲਿਆਂ ਨੂੰ ਵੀ ਖਿਆਲ ਰੱਖਣਾ ਚਾਹੀਦਾ ਅਤੇ ਭਰਾਉਣ ਵਾਲਿਆਂ ਨੂੰ ਵੀ ਖਿਆਲ ਰੱਖਣਾ ਚਾਹੀਦਾ। ਇਹ ਚੀਜ਼ਾਂ ਬਾਈ ਜ਼ਰੂਰੀ ਨੇ ਜਿਹੜੀਆਂ ਮੈਟਰ ਕਰਦੀਆਂ ਨੇ ਏ ਆਈ ਕਰਾਉਣ ਸਮੇਂ। ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ। ਧੰਨਵਾਦ।